ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Himachal Haryana ਤੇ ਅਸੀਂ ਕਰ ਰਹੇ ਹਾਂ ਗੱਲ Punjab ਦੀ। ਮੈਂ ਹਾਜ਼ਰ ਹਾਂ ਮੋਹਿਤ ਬਖਸ਼ੀ। ਗੱਲ Punjab ਦੀ ਲੈ ਕੇ ਅਸੀਂ ਫੇਰ ਹਾਜ਼ਰ ਹਾਂ, ਕਿਉਂਕਿ ਅਸੀਂ ਕਰਦੇ ਹਾਂ ਅਸਲੀ ਮੁੱਦਿਆਂ ਦੀ ਗੱਲ। ਤੇ ਅੱਜ ਦਾ ਅਸਲੀ ਮੁੱਦਾ ਜਿਹੜਾ ਹੈ ਉਹ ਹੈ Punjab ਦੇ ਮੁੱਖ ਮੰਤਰੀ ਦਾ ਜਾਪਾਨ ਦਾ ਦੌਰਾ। Punjab ਦੇ ਮੁੱਖ ਮੰਤਰੀ ਜਾਪਾਨ ਲਈ ਜਾਪਾਨ ਜਾ ਰਹੇ ਨੇ ਦਸ ਦਿਨ ਲਈ। ਇਨ ਦਸ ਦਿਨਾਂ 'ਚ ਉਹ ਇਨਵੈਸਟਰਸ ਨਾਲ ਮੁਲਾਕਾਤ ਕਰਨਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਸੱਦਾ ਦੇਣਗੇ ਕਿ ਉਹ ਮਾਰਚ 'ਚ Punjab ਆਣ, Punjab ਆ ਕੇ ਉਹ ਇਨਵੈਸਟ ਕਰਨ, ਦੇਖਣ ਕਿ ਕਿਵੇਂ ਦੋ ਹਜ਼ਾਰ ਬਾਈ ਤੋਂ ਲੈ ਕੇ ਹਾਲੇ ਤੱਕ ਉਹਨਾਂ ਨੇ ਵੱਖ-ਵੱਖ ਕੰਪਨੀਆਂ ਨੂੰ ਸਪੇਸ ਦਿੱਤਾ ਹੈ ਤੇ ਉਦਯੋਗਿਕ ਨੀਤੀਆਂ ਜਿਹੜੀਆਂ ਨੇ ਉਹ ਸਰਲ ਬਣਾਈਆਂ ਨੇ। ਕੀ ਵਾਕਈ ਇਹ ਨੀਤੀਆਂ ਜਿਹੜੀਆਂ ਸਰਲ ਬਣੀਆਂ ਨੇ ਤੇ ਬਾਹਰੋਂ ਜਿਹੜਾ ਕਲੇਮ ਕੀਤਾ ਜਾ ਰਿਹਾ ਇੱਕ ਲੱਖ ਚਾਲੀ ਇੱਕ ਦਸ਼ਮਲਵ ਚਾਰ ਲੱਖ ਕਰੋੜ ਦਾ ਜਿਹੜਾ ਇਨਵੈਸਟਮੈਂਟ ਹੈ, ਉਹ ਵਾਕਈ ਇਨਵੈਸਟਮੈਂਟ Punjab 'ਚ ਆਇਆ ਹੈ, ਨਹੀਂ ਆਇਆ ਹੈ? ਇਸੇ ਮੁੱਦੇ ਤੇ ਪੱਖ ਤੇ ਵਿਪੱਖ ਜਿਹੜੇ ਨੇ ਉਹ ਸਾਰੇ ਸਾਡੇ ਨਾਲ ਅੱਜ ਗੱਲ Punjab ਦੀ ਵਿੱਚ ਸ਼ਾਮਿਲ ਹੋਣਗੇ ਤੇ ਦੱਸਣਗੇ ਕਿ ਅਸਲ 'ਚ ਕੀ ਤਸਵੀਰ ਉਹ Punjab ਦੀ ਦੇਖਦੇ ਨੇ। ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਐਂਡ ਚੱਲ ਰਿਹਾ, ਪਰ ਦੋ ਹਜ਼ਾਰ ਛੱਬੀ ਆ ਰਿਹਾ ਹੈ ਤੇ ਸਤਾਈ 'ਚ ਚੋਣਾਂ ਹੋਣਗੀਆਂ। Punjab ਚੋਣ ਜਿਹੜੀ ਸਭ ਤੋਂ ਵੱਡੀ, ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਇੱਕ ਵੱਡੀ ਪ੍ਰੀਖਿਆ ਹੋਏਗੀ, ਇੱਕ ਵੱਡਾ ਐਗਜ਼ਾਮ ਹੋਏਗਾ ਆਮ ਆਦਮੀ ਪਾਰਟੀ ਦਾ, ਕਿਉਂਕਿ ਲਗਾਤਾਰ ਉਹ ਕਹਿ ਰਹੇ ਨੇ ਕਿ ਅਸੀਂ ਪੰਜ ਸਾਲ 'ਚ ਜਿਹੜਾ ਬੀਤਾ ਚਾਰ ਚਾਰ ਸਾਲ ਨੇ ਉਹ ਤੇ ਇੱਕ ਸਾਲ ਹੋਰ ਐਡਵਾਂਸ, ਉਹ ਕਹਿ ਰਹੇ ਨੇ ਅਸੀਂ ਲਗਾਤਾਰ ਕੰਮ ਕਰਦੇ ਆਏ ਹਾਂ ਤੇ ਅੱਗੇ ਵੀ ਕੰਮ ਕਰਾਂਗੇ। ਤੇ ਇਹਦੇ ਇਹਨੂੰ ਲੈ ਕੇ ਹੀ ਇਨਵੈਸਟਮੈਂਟ ਦੀ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ ਉਹ ਬਾਹਰ ਜਿਹੜੀ ਤਮਾਮ ਕੰਪਨੀਆਂ ਨੇ ਉਹਨਾਂ ਨੂੰ ਦੱਸੀਆਂ ਜਾਣਗੀਆਂ। ਇਸੇ ਲਈ ਸਿਓਲ ਜਾਇਆ ਜਾਏਗਾ, ਟੋਕੀਓ ਜਾਇਆ ਜਾਏਗਾ। ਪ੍ਰਧਾਨ ਜਿਹੜੇ ਮੁੱਖ ਮੰਤਰੀ ਨੇ ਉਹ ਲਗਾਤਾਰ ਮੁਲਾਕਾਤ ਕਰਨਗੇ ਵੱਖ-ਵੱਖ ਕੰਪਨੀਆਂ ਤੋਂ। ਇਸ ਤੋਂ ਪਹਿਲਾਂ ਖੁਦ ਇੰਡਸਟਰੀ ਮਿਨਿਸਟਰ ਜਿਹੜੇ ਨੇ ਸੰਜੀਵ ਅਰੋੜਾ, ਉਹਨਾਂ ਦੇ ਨਾਲ ਮਿਲ ਕਰ ਇੱਕ ਪੂਰੀ ਬੈਠਕ ਕੀਤੀ ਗਈ ਸੀ ਜਿਹੜੀ ਵਿਦੇਸ਼ੀ ਕੰਪਨੀਆਂ ਨੇ ਉਹਨਾਂ ਦੇ ਨਾਲ, ਜਾਪਾਨ ਦੀ ਕੰਪਨੀ ਖਾਸ ਕਰ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ। ਤੇ ਅੱਜ ਦੀ ਜਿਹੜੀ ਡਿਬੇਟ ਹੈ, ਜਿਹੜੀ ਅੱਜ ਗੱਲ Punjab ਦੀ ਦਾ ਟੌਪਿਕ ਹੈ, ਉਹ ਵੀ Punjab 'ਚ ਆ ਰਹੀਆਂ ਇਨਵੈਸਟਮੈਂਟਸ ਨੇ, ਕਿਉਂਕਿ ਜਿਹੜਾ ਕਲੇਮ ਕੀਤਾ ਜਾ ਰਿਹਾ ਹੈ ਕਿ ਪੰਜ ਲੱਖ ਰੋਜ਼ਗਾਰ ਇਹਨਾਂ ਚਾਰ ਸਾਲਾਂ 'ਚ ਦਿੱਤਾ ਹੈ, ਸਰਕਾਰੀ ਨੌਕਰੀ ਤੋਂ ਵੱਖ ਦਿੱਤਾ ਹੈ, ਸਰਕਾਰੀ ਨੌਕਰੀ ਪੰਜਾਹ ਹਜ਼ਾਰ ਤੋਂ ਜ਼ਿਆਦਾ ਦਿੱਤੀ ਨੇ, ਪਰ ਇਨਵੈਸਟਮੈਂਟ ਲਿਆਇਆ ਗਿਆ Punjab 'ਚ, Punjab 'ਚ ਇਹੋ ਜਿਹਾ ਮਾਹੌਲ ਖੜਾ ਕੀਤਾ ਗਿਆ ਕਿ ਇਨਵੈਸਟਮੈਂਟ ਆਏ ਤੇ ਇੱਕ ਲੱਖ ਇੱਕ ਅਸ਼ਾਰਿਆ ਚਾਲੀ ਲੱਖ ਜਿਹੜਾ ਹੈ ਉਹ ਕਰੋੜ ਪੈਸਾ ਜਿਹੜਾ ਹੈ ਇਨਵੈਸਟਮੈਂਟ ਦੇ ਤੌਰ ਤੇ Punjab 'ਚ ਆਇਆ ਹੈ। ਹੁਣ Punjab 'ਚ ਕਿੰਨਾ ਪੈਸਾ ਆਇਆ ਹੈ, ਇਹ ਤਮਾਮ ਤਸਵੀਰ ਜਿਹੜੀ ਹੈ ਉਹ ਸਾਫ਼ ਕਰਨ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ ਉਹ ਸਾਡੇ ਨਾਲ ਜੁੜਨਗੇ। ਉਹਦੇ ਇਲਾਵਾ ਜਿਹੜੇ ਬੀਜੇਪੀ ਤੇ ਅਕਾਲੀ ਦਲ ਦੇ ਬੁਲਾਰੇ ਨੇ ਉਹ ਵੀ ਸਾਡੇ ਨਾਲ ਥੋੜੀ ਦੇਰ 'ਚ ਜੁੜਨਗੇ ਤੇ ਨਾਲੇ ਜੁੜਨਗੇ ਸੀਨੀਅਰ ਜਰਨਲਿਸਟ ਕਸ਼ਮੀਰ ਜੀ, ਜਿਹੜੇ ਕਿ ਲੰਬੇ ਸਮੇਂ ਤੋਂ ਇਹ ਪੂਰੀ ਗਤੀਵਿਧੀਆਂ ਤੇ ਨਜ਼ਰ ਰੱਖਦੇ ਆਏ ਨੇ, Punjab ਦੀ ਤਸਵੀਰ ਉਹਨਾਂ ਨੇ ਦੇਖੀ ਹੈ ਤੇ ਇਸ ਕਰਕੇ ਚਾਰ ਵੱਡੇ ਪੱਖ ਜਿਹੜੇ ਆ ਉਹ ਸਾਹਮਣੇ ਆਣਗੇ ਇਸ ਇਨਵੈਸਟਮੈਂਟ ਸਮਿਟ ਨੂੰ ਲੈ ਕੇ, ਕਿਉਂਕਿ ਮਾਰਚ ਦੋ ਹਜ਼ਾਰ ਛੱਬੀ 'ਚ ਇੱਕ ਸਮਿਟ ਹੋਣ ਜਾ ਰਿਹਾ ਹੈ ਜਿਹਨੂੰ Punjab ਦੀ ਇਨਵੈਸਟਮੈਂਟ ਲਈ ਬਹੁਤ ਅਹਿਮ ਮੰਨਿਆ ਜਾ ਰਿਹਾ ਹੈ। ਤੇ ਕਿਉਂਕਿ ਪਿਛਲੀ ਸਰਕਾਰਾਂ ਕਹਿੰਦੀਆਂ ਰਹੀਆਂ ਕਿ ਸਾਡੇ ਕੋਲ ਪੈਸਾ ਨਹੀਂ ਹੈ, ਪਰ ਇਹ ਸਰਕਾਰ ਕਲੇਮ ਕਰਦੀ ਹੈ, ਦਾਅਵਾ ਕਰਦੀ ਹੈ ਕਿ ਸਾਡੇ ਕੋਲ ਪੈਸਾ ਜਿਹੜਾ ਹੈ ਉਹ ਆ ਰਿਹਾ ਹੈ ਤੇ ਉਹ ਆ ਰਿਹਾ ਹੈ ਬਿਜ਼ਨਸ ਰਾਹੀਂ, ਕਿਉਂਕਿ ਅਸੀਂ ਸਹੂਲਤਾਂ ਦਿੱਤੀਆਂ ਨੇ ਕੰਪਨੀਆਂ ਨੂੰ, ਵੱਖ-ਵੱਖ ਕੰਪਨੀਆਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਨੇ। ਈਜ਼ ਆਫ ਡੂਇੰਗ ਬਿਜ਼ਨਸ, ਯਾਨੀ ਜਿਹੜਾ ਕੰਮ ਹੈ ਉਹਨੂੰ ਇੰਨਾ ਸਰਲ ਬਣਾਤਾ ਹੈ ਕਿ ਜਿਹਦੇ ਕਰਕੇ ਕੰਪਨੀਆਂ Punjab 'ਚ ਆ ਰਹੀਆਂ ਨੇ ਤੇ ਇਨਵੈਸਟ ਕਰ ਰਹੀਆਂ ਨੇ। ਹੁਣ ਇਹਦੇ 'ਚ ਇਹਨੂੰ ਲੈ ਕੇ ਕਿਵੇਂ ਜਿਹੜੇ ਪੱਖ ਨੇ ਉਹ ਸੋਚਦੇ ਨੇ, ਜਿਹੜੇ ਵਿਪਕਸ਼ 'ਚ ਨੇ ਉਹ ਸੋਚਦੇ ਨੇ, ਸੀਨੀਅਰ ਜਰਨਲਿਸਟ ਕੀ ਸੋਚਦੇ ਨੇ, ਇਹਨਾਂ ਤਮਾਮ ਮੁੱਦਿਆਂ ਤੇ ਜਿਹੜੀ ਹੈ ਥੋੜੀ ਦੇਰ 'ਚ ਅਸੀਂ ਆਪਣੀ ਗੱਲ ਰੱਖਾਂਗੇ। ਤੁਸੀਂ ਦੇਖ ਰਹੇ ਹੋ ਸਕਰੀਨ ਤੇ ਜਾਪਾਨੀ ਡੈਲੀਗੇਸ਼ਨ ਨਾਲ ਜਿਹੜੀ ਮੁਲਾਕਾਤ ਹੋਈ, ਉਸ ਤੋਂ ਜੋ ਇੰਡੀਆ 'ਚ ਹੀ ਮੁਲਾਕਾਤ ਹੋਈ ਹੈ ਉਹਦੀ ਤਸਵੀਰ ਨਜ਼ਰ ਆ ਰਹੀ ਹੈ, ਜਿਹਦੇ 'ਚ ਖੁਦ ਇੰਡਸਟਰੀ ਮਿਨਿਸਟਰ ਸੰਜੀਵ ਅਰੋੜਾ ਜਿਹੜੇ ਨੇ ਉਹ ਵੀ ਖਲੋਤੇ ਨਜ਼ਰ ਆ ਰਹੇ ਨੇ, ਅਧਿਕਾਰੀ ਨੇ ਜਿਹੜੇ Punjab ਗਵਰਨਮੈਂਟ ਦੇ ਉਹ ਵੀ ਨਜ਼ਰ ਆ ਰਹੇ ਨੇ ਤੇ ਉਸ ਤੋਂ ਇਲਾਵਾ ਜਾਪਾਨ ਦੀ ਜਿਹੜੀ ਕੰਪਨੀਆਂ ਨੇ ਉਹਨਾਂ ਦੇ ਜਿਹੜੇ ਵੱਖ-ਵੱਖ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਪ੍ਰਤੀਨਿਧੀ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ। ਤੇ ਲਗਾਤਾਰ ਕੋਸ਼ਿਸ਼ ਇਹੀ ਹੈ Punjab ਦੀ ਸਰਕਾਰ ਦੀ ਕਿ ਵੱਖ-ਵੱਖ ਕੰਟਰੀਆਂ 'ਚ ਜਾਇਆ ਜਾਏ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ 'ਚ ਜਿਹੜਾ ਹੈ ਮੁੱਖ ਮੰਤਰੀ ਜਿਹੜੇ ਹੈ ਉਹ ਗਏ ਸੀ ਜਰਮਨੀ, ਜਰਮਨੀ ਜਾ ਕੇ ਵੀ ਉਹਨਾਂ ਨੇ ਕਿਹਾ, ਫਿਰ ਬਾਅਦ 'ਚ ਇਨਵੈਸਟਮੈਂਟ ਸਮਿਟ ਇੰਡੀਆ 'ਚ ਕੀਤਾ ਗਿਆ, Punjab 'ਚ ਕੀਤਾ ਗਿਆ, ਚੰਡੀਗੜ੍ਹ 'ਚ, ਮੋਹਾਲੀ 'ਚ, ਤੇ ਫਿਰ ਇਹੀ ਦੱਸਿਆ ਗਿਆ ਕਿ ਪੈਸਾ ਲਗਾਤਾਰ ਇਨਵੈਸਟਮੈਂਟ ਦੇ ਤੌਰ ਤੇ ਵੱਖ-ਵੱਖ ਕੰਪਨੀਆਂ ਤੋਂ ਆ ਰਿਹਾ, ਵੱਡੀ ਵੱਡੀ ਕੰਪਨੀਆਂ ਚਾਹੁੰਦੀਆਂ ਨੇ ਕਿ Punjab 'ਚ ਇਨਵੈਸਟ ਕੀਤਾ ਜਾਏ, ਇਸੇ ਕਰਕੇ ਲਗਾਤਾਰ ਇਨਵੈਸਟਮੈਂਟ ਜਿਹੜਾ ਹੈ ਉਹ ਚੱਲ ਰਿਹਾ ਹੈ ਔਰ ਉਹਦੇ ਲਈ ਹੀ ਮੁਲਾਕਾਤ ਜਿਹੜੀ ਹੈ, ਮੁਲਾਕਾਤਾਂ ਦਾ ਦੌਰ ਜਿਹੜਾ ਹੈ ਉਹ ਚੱਲ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੁੱਖ ਮੰਤਰੀ Punjab Bhagwant Mann ਜਿਹੜੇ ਆ ਉਹ ਮਿਲੇ ਹੈ। ਇਸ ਤੋਂ ਪਹਿਲਾਂ ਦਿੱਲੀ ਆਏ ਸੀ, ਦਿੱਲੀ ਆ ਕੇ ਉਹਨਾਂ ਨੇ ਕੁਝ ਜਿਹੜੇ ਜਾਪਾਨੀ ਕੰਪਨੀ ਵਾਲੇ ਨੇ ਉਹਨਾਂ ਨਾਲ ਵਨ ਟੂ ਵਨ ਮੁਲਾਕਾਤ ਕੀਤੀ, ਕੁਝ ਨਾਲ ਆਨਲਾਈਨ ਮੁਲਾਕਾਤ ਕੀਤੀ ਸੀ। ਪਰ ਸਿਰਫ ਇੱਕੋ ਹੀ ਜਿਹੜਾ ਹੈ ਏਜੰਡਾ ਹੈ, ਏਜੰਡਾ ਇਹੀ ਹੈ ਕਿ ਕਿਵੇਂ ਲੋਕਾਂ ਨੂੰ ਇਨਵੈਸਟਮੈਂਟ ਲਈ ਹਿੰਦੁਸਤਾਨ ਲਿਆਇਆ ਜਾਏ। ਇਸ ਇਸੇ ਮੁੱਦੇ ਤੇ ਗੱਲ ਕਰਨ ਲਈ ਸਾਡੇ ਨਾਲ ਦੋ ਗੈਸਟ ਜੁੜ ਗਏ ਨੇ। ਇੱਕ ਜਸਪ੍ਰੀਤ ਜਸਪ੍ਰੀਤ ਨਰਵਾਲ ਜੀ ਜੁੜ ਗਏ ਨੇ ਕਾਂਗਰਸ ਪਾਰਟੀ ਤੋਂ ਤੇ ਨਾਲੇ ਦੂਜੇ ਜੁੜ ਗਏ ਨੇ ਐਡਵੋਕੇਟ ਪੁਨੀਤ ਇੰਦਰ ਸਿੰਘ ਕੈਂਗ ਕੰਗ ਜੀ, ਉਹ ਵੀ ਅਕਾਲੀ ਦਲ ਤੋਂ ਨੇ ਤੇ ਦੋਨੋਂ ਵਿਪਕਸ਼ ਪਾਰਟੀਆਂ ਜਿਹੜੀਆਂ ਨੇ ਉਹ ਜੁੜ ਚੁੱਕੀਆਂ ਨੇ। ਥੋੜੀ ਦੇਰ 'ਚ ਇੰਤਜ਼ਾਰ ਹੈ ਕਿ ਰਾਜਕੁਮਾਰ ਬਹਿਲ ਜੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਸਾਡੇ ਨਾਲ ਜੁੜਨਗੇ। ਸਭ ਤੋਂ ਪਹਿਲਾਂ ਦੋਨਾਂ ਗੈਸਟਾਂ ਨੂੰ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਸ਼ੁਰੂ ਕਰਦੇ ਹਾਂ ਡਿਬੇਟ। ਥੋੜੀ ਦੇਰ 'ਚ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਉਹ ਵੀ ਸਾਡੇ ਨਾਲ ਹੋਣਗੇ, ਪਰ ਕਾਂਗਰਸ ਦੇ ਜਸਪ੍ਰੀਤ ਨਰਵਾਲ ਜੀ ਤੋਂ ਪੁੱਛਦਾ ਕਿ ਸਰ, ਤੁਸੀਂ ਦੇਖ ਰਹੇ ਹੋ ਦਸ ਦਿਨ ਦਾ ਮੁੱਖ ਮੰਤਰੀ ਦਾ ਦੌਰਾ ਹੈ, Punjab ਲਈ ਬਹੁਤ ਜ਼ਿਆਦਾ ਇਨਵੈਸਟਮੈਂਟ ਲਿਆਵਾਂਗੇ, ਇਹ ਦਾਅਵਾ ਜਿਹੜਾ ਹੈ ਉਹ Punjab ਦੀ ਸਰਕਾਰ ਕਰ ਰਹੀ ਹੈ ਤੇ ਨਾਲੇ ਦਾਅਵਾ ਕਰ ਰਹੀ ਹੈ ਕਿ ਇੱਕ ਲੱਖ ਇੱਕ ਅਸ਼ਾਰਿਆ ਚਾਰ ਲੱਖ ਕਰੋੜ ਜਿਹੜਾ ਹੈ ਇਨਵੈਸਟਮੈਂਟ ਆ ਚੁੱਕਿਆ ਹੈ। ਤੁਸੀਂ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਮੇਰੇ ਵੱਲੋਂ ਤੁਹਾਨੂੰ, ਸਾਰੇ ਸਰੋਤਿਆਂ ਨੂੰ, ਸਾਰੇ ਬੁਲਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਹ ਦੇਖੋ, ਗੱਲ ਇਸ ਤਰੀਕੇ ਦੇ ਨਾਲ ਹੈ, ਕਹਿੰਦੇ ਹੁੰਦੇ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ। ਉਹ ਹਿਸਾਬ ਕਿਤਾਬ ਜਿਹੜਾ ਕਿ Punjab ਸਰਕਾਰ ਦਾ ਬਣਿਆ ਪਿਆ ਹੈ। Punjab ਸਰਕਾਰ ਦੇ ਵਿੱਚ ਜਿਹੜੀ ਮਾਈਕਰੋ ਇੰਡਸਟਰੀ ਹੈ, ਜਿਹੜੀ ਕਿ ਪੰਜਾਬੀਆਂ ਨੇ ਆਪ ਚਲਾਉਣੀ ਹੁੰਦੀ ਹੈ, ਉਹ ਤਾਂ ਦੇਖੋ ਜੀ ਅੱਜ ਹਾਸ਼ੀਏ ਤੇ ਪਹੁੰਚ ਚੁੱਕੀ ਹੈ। ਜੇ ਤੁਸੀਂ ਗੱਲ ਕਰੋ, ਚਾਹੇ ਸੰਜੀਵ ਅਰੋੜਾ ਜੀ ਨੇ, ਉਹ ਲੁਧਿਆਣੇ ਦਾ ਜਾ ਕੇ ਹਾਲ ਦੇਖ ਲੈਣ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ Punjab ਦੇ ਵਿੱਚ ਮਾਹੌਲ ਸੁਖਾਵੇਂ ਨਹੀਂ ਹੈ। Punjab ਦੇ ਵਿੱਚ ਦੀ ਜਿਹੜੀ ਐਗਰੋ ਬੇਸਡ ਇੰਡਸਟਰੀ ਜਿਹੜੀ ਆਉਣੀ ਚਾਹੀਦੀ ਹੈ, ਜਿਹੜੀ ਛੋਟੀਆਂ-ਛੋਟੀਆਂ ਇੰਡਸਟਰੀਆਂ ਲੱਗਣੀਆਂ ਚਾਹੀਦੀਆਂ ਨੇ, ਲੋਕ ਜਿਹੜੇ ਨੇ ਕਿ ਭਾਜੂ ਹੋ ਗਏ ਨੇ। ਕਾਰਨ ਕੀ ਹੈ ਉਹਦੇ ਪਿੱਛੇ? ਕਾਰਨ ਇਹੀ ਹੈ Punjab ਦੇ ਵਿੱਚ ਮਹਿੰਗੀ ਬਿਜਲੀ। ਕਾਰਨ ਇਹੀ ਹੈ Punjab ਦੇ ਵਿੱਚ ਮੈਨੂਫੈਕਚਰਿੰਗ ਯੂਨਿਟਸ ਦਾ ਨਹੀਂ ਲੱਗਣ ਦਾ, ਕਿ ਜਦੋਂ ਮਾਈਕਰੋ ਇੰਡਸਟਰੀ ਜਿਹੜੀ ਹੈ ਕਿ ਉਹਨੂੰ ਜਿਹੜਾ ਕਿ ਆਪਣੀ ਸਿਕਿਉਰਿਟੀ ਵੀ ਚਾਹੀਦੀ ਹੁੰਦੀ ਹੈ, ਉਹਨੂੰ ਕਰਪਸ਼ਨ ਵੀ ਫ੍ਰੀ ਚਾਹੀਦੀ ਹੈ। ਪਰ ਆਪਾਂ ਜਿਸ ਤਰੀਕੇ ਦੇ ਨਾਲ ਜੇ ਕੋਈ ਕਾਰੋਬਾਰੀ ਥੋੜਾ ਬਾਹਲਾ ਕਮਾਉਣ ਵੀ ਲੱਗ ਪੈਂਦਾ, ਜੇ ਕੋਈ ਕਾਰੋਬਾਰੀ ਇੱਕ ਚੰਗੀ ਗੱਡੀ ਵੀ ਲੈ ਲੈਂਦਾ ਹੈ, ਤਾਂ ਉਹਨੂੰ ਥ੍ਰੈਟ ਕਾਲਸ, ਉਹਨੂੰ ਉਸੇ ਵੇਲੇ ਐਕਸਟੋਰਸ਼ਨ ਮਨੀ ਦੀਆਂ ਕਾਲਸ ਆਉਣ ਲੱਗ ਪੈਂਦੀਆਂ ਨੇ। ਔਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਇਦਾਂ ਦੀਆਂ ਵੱਡੀਆਂ ਕੰਪਨੀਆਂ ਦੀ ਇਨਵੈਸਟਮੈਂਟ ਦੀ ਗੱਲ ਕਰ ਰਹੇ ਹੋ, ਪੈਕੇਜਿੰਗ ਦਾ ਕੰਮ ਆਉਣ ਦੀ ਗੱਲ ਹੋ ਰਹੀ ਹੈ, ਪੈਕੇਜਿੰਗ ਦਾ, ਠੀਕ ਹੈ ਜੀ, ਮੈਨੂਫੈਕਚਰਿੰਗ ਨਹੀਂ ਪੈਕੇਜਿੰਗ। ਜਿੱਥੇ ਤੁਸੀਂ ਪੈਕੇਜਿੰਗ ਦੀ ਸੱਤ ਸੌ ਕਰੋੜ ਦੀ ਕੁਛ ਇਨਵੈਸਟਮੈਂਟ ਦੀ ਗੱਲ ਕਰ ਰਹੇ ਹੋ ਵੇਅਰ ਹਾਊਸ ਦੀ, ਉਹ ਤਾਂ ਕਿਸੇ ਪ੍ਰਾਈਵੇਟ ਜ਼ੋਨ ਦੇ ਕੋਲ ਜਾਣੀ। ਔਰ ਤੁਸੀਂ ਇੱਕ ਚੀਜ਼ ਦੱਸੋ ਕਿ ਉਹਦੇ ਵਿੱਚ ਕਿੰਨੇ ਕੁ ਸਾਡੇ ਇੰਜੀਨੀਅਰਸ ਦਾ ਕੰਮ ਆਉਣਾ, ਕਿੰਨੇ ਕੁ ਸਾਡਾ ਜਿਹੜਾ ਟੈਲੈਂਟ ਹੰਟ ਆ ਕਿ ਉਹਦੇ ਵਿੱਚ ਕੰਮ ਆਉਣਾ। ਗੱਲ ਇੱਥੇ ਇਹ ਹੁੰਦੀ ਪਈ ਹੈ ਕਿ Punjab ਦੇ ਵਿੱਚ Punjab ਨੂੰ ਜ਼ਰੂਰਤ ਕੀ ਹੈ? Punjab ਦੀ ਜਿਹੜੀ ਮਾਈਕਰੋ ਇੰਡਸਟਰੀ ਹੈ, ਚਾਹੇ ਹੈਂਡ ਟੂਲਸ ਦੀ ਇੰਡਸਟਰੀ ਜਲੰਧਰ ਦੇ ਵਿੱਚ ਹੈ, ਚਾਹੇ ਸਪੋਰਟਸ ਇੰਡਸਟਰੀ ਜਲੰਧਰ ਦੇ ਵਿੱਚ ਸੀਗੀ, ਚਾਹੇ ਲੁਧਿਆਣੇ ਦੇ ਵਿੱਚ ਹੋਜ਼ਰੀ ਦੀ ਇੰਡਸਟਰੀ ਹੈ। ਸੋ ਜਿਸ ਤਰੀਕੇ ਨਾਲ ਇੰਡਸਟਰੀਆਂ ਨੂੰ ਧੱਕਾ ਜਿਹੜਾ ਹੈ ਇਸ ਸਰਕਾਰ ਵੱਲੋਂ ਦਿੱਤਾ ਗਿਆ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਕੋਈ ਵੀ ਜਿਹੜੀਆਂ ਬੇਸਿਕ ਸਪੋਰਟਸ ਆ ਉਹ ਨਹੀਂ ਦਿੱਤੀਆਂ ਜਾਂਦੀਆਂ, ਤਾਂ ਦੇਖੋ ਕਿ ਇਨਵੈਸਟਮੈਂਟ ਇਹ ਆ ਨਹੀਂ ਰਹੀ। ਇਹ ਸਿਰਫ ਤੇ ਸਿਰਫ ਜਿਹੜਾ ਲੋਕਾਂ ਦੇ ਕੋਲ ਦਿਖਾਵਾ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਮੈਨੂੰ ਇੰਨੀ ਗੱਲ ਦੱਸੋ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਕਿੰਨੀਆਂ ਜੌਬਸ ਜਿਹੜੀਆਂ ਨੇ ਸਰਕਾਰ ਨੇ ਕ੍ਰੀਏਟ ਕਰਕੇ ਦਿੱਤੀਆਂ ਨੇ?
ਪੰਜ ਲੱਖ ਪੰਜ ਲੱਖ ਦਾ ਦਾਅਵਾ ਹੈ ਸਰ।
ਰੋਜ਼ ਤਾਂ ਸਾਡੇ ਬੱਚੇ ਜਿਹੜੇ ਨੇ ਕਿ ਉਹ ਪੰਜ ਲੱਖ ਦਾ ਕਿੱਥੇ ਦਾਅਵਾ ਜੀ? ਪੰਜ ਲੱਖ ਦੀ ਮੈਨੂੰ ਇੱਕ ਚੀਜ਼ ਦਿਖਾ ਦਿਓ, ਪੰਜ ਲੱਖ ਦੀ ਸਾਡੀ ਅੱਜ ਅੱਜ ਦੀ ਡੇਟ ਦੇ ਵਿੱਚ ਅਨਇੰਪਲੋਇਮੈਂਟ ਰੇਸ਼ੀਓ ਕਿੰਨੀ ਹੈ?
ਠੀਕ ਹੈ ਸਰ, ਰਾਜਕੁਮਾਰ ਬਹਿਲ ਸਾਹਿਬ ਵੀ ਸਾਡੇ ਨਾਲ ਜੁੜ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹਨਾਂ ਕੋਲ ਵੀ ਮੈਂ ਪਹੁੰਚਾ।
ਪੰਜ ਲੱਖ ਦਾ ਮੈਨੂੰ ਦਿਖਾ ਦਿਓ।
ਪਹਿਲਾਂ ਵਿਪਕਸ਼ ਦੇ ਜਿਹੜੇ ਆਰੋਪ ਨੇ ਉਹ ਲੈ ਲਾਂ ਕਿ ਪੁਨੀਤ ਇੰਦਰ ਸਿੰਘ ਜੀ ਕੀ ਕਹਿੰਦੇ ਨੇ। ਕੰਗ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਇਨਵੈਸਟਮੈਂਟ ਦੇ ਨਾਲ ਨਾਲ ਜੌਬਸ ਪ੍ਰੋਵਾਈਡ ਕਰਾਈ ਜਾ ਰਹੀਆਂ ਨੇ, ਇਹ ਵੀ ਦਾਅਵਾ ਜਿਹੜਾ ਹੈ ਸਰਕਾਰ ਕਰ ਰਹੀ ਹੈ।
ਸਰ ਮੇਰੀ ਤਾਂ ਇਹ ਰਿਕੁਐਸਟ ਆ ਜੀ, ਕਿਹੜਾ ਸਰਕਾਰ ਨੇ ਕੋਈ ਪਹਿਲੀ ਵਾਰ ਦਾਅਵਾ ਕਰਨਾ? ਕਦੀ B M W ਦੇ ਪਲਾਂਟ ਲੱਗ ਰਹੇ ਸੀ, ਕਦੀ ਤੁਸੀਂ ਬੜੇ ਬੜੇ ਜਿਹੜੇ ਆ ਰੋਜ਼ਗਾਰ ਅੰਦੋਲਨ ਕਰਵਾ ਕੇ, ਬੜੇ ਬੜੇ ਪ੍ਰੋਗਰਾਮ ਕਰਾ ਕੇ ਜ਼ੋਮੈਟੋਆਂ ਦੇ ਵਿੱਚ ਮੁੰਡੇ Punjab ਦੇ ਡਿਲੀਵਰੀਆਂ ਕਰਨ ਨੂੰ ਰਖਵਾ ਰਹੇ ਸੀ। ਅੱਜ ਤੁਸੀਂ Punjab ਨੂੰ ਲਿਆ ਕੇ ਇੱਥੇ ਖੜਾ ਕਰਤਾ ਵੀ ਵਾਕਈ ਸਹੀ ਗੱਲ ਸੀ ਨਰਵਾਲ ਸਾਹਿਬ ਦੀ, ਜਿਸ ਬੰਦੇ ਕੋਲੇ ਪੰਜਾਹ ਲੱਖ ਰੁਪਈਆ ਵੀ ਇਕੱਠਾ ਕਿਤੋਂ ਆ ਜੇ ਨਾ ਜੀ, ਤੁਸੀਂ ਉਹਦੇ ਘਰ ਤੇ ਗੋਲੀਆਂ ਚੱਲਣ ਲੱਗ ਗਈਆਂ। ਕੋਈ ਬੰਦਾ ਡਰਦਾ ਆਪਣੇ ਬੱਚਿਆਂ ਦੇ ਸ਼ੌਂਕ ਨਹੀਂ ਪੂਰੇ ਕਰ ਰਿਹਾ ਇਸ ਟਾਈਮ, ਕਿ ਜੇ ਕਿਤੇ ਕਾਕਾ ਕਹਿੰਦਾ ਪਾਪਾ ਫਲਾਨੀ ਚੀਜ਼ ਲੈਣੀ, ਕਹਿੰਦਾ ਰਹਿਣ ਦੇ, ਬਾਹਰ ਹੀ ਚਲੇ ਕੇ ਚਲੇ ਜਾ ਪੁੱਤ, ਇੱਥੇ Punjab 'ਚ ਚੀਜ਼ ਲਾਵਾਂਗੇ, ਤੇਰਾ ਤਾਂ ਪਤਾ ਨਹੀਂ ਮੇਰੇ ਪਹਿਲਾਂ ਗੋਲੀਆਂ ਮਾਰ ਜਾਣਗੇ। ਇਹ ਤਾਂ ਹੋ ਗਈ ਲਾਅ ਐਂਡ ਆਰਡਰ ਦੀ ਗੱਲ। ਦੂਸਰੀ ਗੱਲ ਇਹ ਦੱਸੋ, ਅੱਜ ਤੁਸੀਂ ਇਨਵੈਸਟਮੈਂਟ ਦੀਆਂ ਗੱਲਾਂ ਕਰ ਰਹੇ ਹੋ, ਉਹ ਤੁਸੀਂ ਤਾਂ Punjab ਦੀਆਂ ਸਰਕਾਰੀ ਨੌਕਰੀਆਂ ਵੀ ਖਾ ਗਏ। ਏਜੀ ਆਫਿਸ ਸਾਰਾ ਤੁਸੀਂ ਬਾਹਰੋਂ ਲਿਆ ਲਿਆ ਬੰਦੇ ਭਰਤੀ ਕਰਤੇ, ਇੱਕ ਇੱਕ ਸੈਂਟਰ ਦੇ ਵਿੱਚੋਂ ਪੱਚੀ ਪੱਚੀ ਨਾਇਬ ਤਹਿਸੀਲਦਾਰ ਇੱਕ ਇੱਕ ਝਟਕੇ 'ਚ ਭਰਤੀ ਹੋ ਰਹੇ। ਇੱਕ ਮੈਨੂੰ ਇੱਕ ਚੀਜ਼ ਦੱਸੋ ਜਿੱਦਣ ਦੀ ਇਹ Punjab ਸਰਕਾਰ ਬਣੀ ਆ, ਜਿਹੜੀ ਇਹਨਾਂ ਨੇ ਕੀਤੀ ਤੇ ਉਹ ਪੋਜ਼ਿਟਿਵ ਗਈ, ਇੱਕ ਸਿੰਗਲ ਚੀਜ਼ ਕੋਈ ਵੀ ਨਹੀਂ। ਬਸ ਇੱਕ ਚੀਜ਼ ਜ਼ਰੂਰ ਆ ਇਹਨਾਂ ਦੀ, ਉਹ ਇਹਨਾਂ ਦੇ ਦਿੱਲੀੋਂ ਆ ਕੇ ਲੀਡਰ ਕਹਿੰਦੇ ਆ ਵੀ by hook and crook election ਜਿਵੇਂ ਮਰਜ਼ੀ ਜਿੱਤ ਕੇ ਸਾਨੂੰ ਦਿਓ। ਸਿਵਾਏ ਇਹਨਾਂ ਤੋਂ ਉਸ ਚੀਜ਼ ਤੋਂ ਤੇ ਸਿਵਾਏ ਦਿੱਲੀ ਦੇ ਲੀਡਰਾਂ ਨੂੰ Punjab 'ਚ ਲਿਆ ਕੇ ਸੈਟਲ ਕਰਕੇ ਖੁਸ਼ ਕਰਨ ਤੋਂ, ਸਿਵਾਏ ਆਮ ਆਦਮੀ ਪਾਰਟੀ ਦੀ ਸਰਕਾਰ ਕੁਛ ਨਹੀਂ ਕਰ ਰਹੀ। ਮੁੱਖ ਮੰਤਰੀ ਸਾਹਿਬ ਨੂੰ ਇਹ ਲੱਗਦਾ ਸੀਗਾ ਕਿ ਯਾਰ ਤਰਨ ਤਾਰਨ ਇਲੈਕਸ਼ਨਾਂ ਤੋਂ ਬਾਅਦ ਅਕਾਲੀ ਦਲ ਦੇ ਵਰਕਰਾਂ ਤੇ ਨਜਾਇਜ਼ ਪਰਚੇ ਕਰ ਕਰਕੇ ਉਹਨਾਂ ਨੂੰ ਬੇਲਾਂ ਹੋਈ ਜਾਂਦੀਆਂ, ਮੀਡੀਆ ਵਾਲੇ ਪੁੱਛਣਗੇ, ਫਿਰ ਮੈਨੂੰ ਉਹਨਾਂ ਨੂੰ ਕਹਿਣਾ ਪੈਣਾ ਤੁਸੀਂ ਪੀਟੀਸੀ ਤੋਂ ਆ, ਤੁਸੀਂ ਪੀਟੀਸੀ ਤੋਂ ਆ, ਉਹ ਕਹਿੰਦੇ ਚਲੋ ਹਫ਼ਤਾ ਖੰਡ ਜਾਪਾਨ ਘੁੰਮੇ ਆਉਂਦੇ ਆ, ਉਨੀ ਦੇਰ 'ਚ ਇਹ ਮੁੱਦਾ ਮੁੱਕ ਜੂ। ਲੁਧਿਆਣੇ ਵਿਆਹ 'ਚ ਗੋਲੀਆਂ ਚੱਲੀਆਂ ਨਜਾਇਜ਼, ਵਿਚਾਰੇ ਬਰਾਤੀ ਜਿਹੜੇ ਵਿਆਹ ਦੇਖਣ ਆਏ ਸੀ ਉਹ ਮਰ ਗਏ। ਉਹ ਸਿਰਫ ਤੇ ਸਿਰਫ ਮੁੱਖ ਮੰਤਰੀ ਸਾਹਿਬ ਹੁਣ ਟਾਈਮ ਟਪਾ ਰਹੇ ਆ।
ਠੀਕ ਹੈ ਸਰ, ਠੀਕ ਹੈ ਸਰ, ਬਹਿਲ ਸਾਹਿਬ ਤੋਂ ਜਵਾਬ ਲੈ ਲੈਂਦੇ ਹਾਂ, ਫਿਰ ਕਸ਼ਮੀਰ ਜੀ ਕੋਲ ਵੀ ਚੱਲਾਂਗੇ, ਸੀਨੀਅਰ ਜਰਨਲਿਸਟ ਨੇ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ। ਬਹਿਲ ਸਾਹਿਬ ਤੋਂ ਜਵਾਬ ਲੈ ਕੇ ਮੈਂ ਇੱਕ ਵਾਰੀ ਤੁਹਾਡੇ ਕੋਲ ਆਣਾ। ਬਹਿਲ ਸਾਹਿਬ, ਆਰੋਪ ਜਿਹੜੇ ਨੇ ਵੱਖ-ਵੱਖ ਪਾਰਟੀਆਂ ਨੇ, ਪਰ ਆਰੋਪ ਜਿਹੜੇ ਨੇ ਇੱਕੋ ਜਿਹੇ ਨੇ।
ਦੇਖੋ ਜੀ, ਗੱਲ ਇਦਾਂ ਕਿ ਜਿਹੜੇ ਆਪਣੇ ਵਿਪਕਸ਼ ਪਾਰਟੀਆਂ ਹੈਗੀਆਂ ਨਾ, ਉਹਨਾਂ ਨੂੰ ਡਿਵੈਲਪਮੈਂਟ ਨਜ਼ਰ ਨਹੀਂ ਆ ਰਹੀ Punjab ਦੇ ਵਿੱਚ। ਤਕਰੀਬਨ ਅਸੀਂ ਜਿਹੜੀ ਹੁਣ ਟਰਾਈਡੈਂਟ ਜਿਹੜੀ ਕੰਪਨੀ ਗਰੁੱਪ ਹੈਗਾ, ਉਹ ਦਸ ਹਜ਼ਾਰ ਦੀ ਉਹਦੀ ਤਕਰੀਬਨ ਟਰਨਓਵਰ ਹੈਗੀ ਆ ਸਾਲ ਦੀ, ਉਹ ਦੋ ਹਜ਼ਾਰ ਦੇ ਕਰੀਬ Punjab ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਤਕਰੀਬਨ ਪੰਦਰਾਂ ਸੌ ਕਰੋੜ ਰੁਪਈਆ ਬਰਨਾਲਾ ਦੇ ਵਿੱਚ ਟਾਵਲ ਐਂਡ ਪੇਪਰ ਇੰਡਸਟਰੀ ਜੋ ਲਗਾਉਣਾ ਚਾਹੁੰਦੀ ਹੈ ਔਰ ਤਕਰੀਬਨ ਪੰਜ ਸੌ ਕਰੋੜ ਰੁਪਈਆ ਮੋਹਾਲੀ ਵਿੱਚ ਕੋਆਪਰੇਟਰ ਆਫਿਸ ਖੋਲ੍ਹਣਾ ਚਾਹੁੰਦੀ ਹੈ। ਇਸ ਦੇ ਉੱਪਰ ਜਿਹੜੀਆਂ ਦੋ ਹਜ਼ਾਰ ਜਿਹੜੀਆਂ ਆਪਣੀਆਂ ਭੈਣਾਂ ਹੈਗੀਆਂ ਨੇ, ਜਿਹੜੀ ਅਨਸਕਿਲਡ ਨੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਇਹਨਾਂ ਨੂੰ ਸਿਰਫ ਇੱਕੋ ਚੀਜ਼ ਨਜ਼ਰ ਆਉਂਦੀ ਹੈ ਕਿ Punjab ਦੇ ਵਿੱਚ ਕਿੱਦਾਂ ਇੱਕ ਗਲਤ ਸਿਆਸਤ ਕੀਤੀ ਜਾਵੇ, Punjab ਦੀ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਉਹਨੂੰ ਕਿਸ ਤਰ੍ਹਾਂ ਨੂੰ ਇੱਕ ਉਹਨੂੰ ਇੱਕ ਗਲਤ ਮੈਸੇਜ ਕੀਤਾ ਜਾਵੇ ਲੋਕਾਂ ਦੇ ਵਿੱਚ। ਸਾਡੀ ਜਿਹੜੀ ਸਰਕਾਰ ਹੈ Punjab ਦੇ ਵਿੱਚ ਇੱਕ ਡਿਵੈਲਪਮੈਂਟ ਦਾ ਮੁੱਦਾ ਲੈ ਕੇ ਆਈ ਆ। ਅਸੀਂ ਡਿਵੈਲਪਮੈਂਟ ਕਰ ਰਹੇ ਹਾਂ Punjab ਦੇ ਵਿੱਚ, ਲੋਕਾਂ ਨੂੰ ਰੁਜ਼ਗਾਰ ਦੇ ਰਹੇ ਹਾਂ। ਤਕਰੀਬਨ ਸਤਵੰਜਾ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਅਸੀਂ ਬੱਚਿਆਂ ਨੂੰ ਦਿੱਤੀਆਂ ਨੇ ਤੇ ਕਾਫੀ ਇੱਥੇ ਡਿਵੈਲਪਮੈਂਟ ਹੋ ਰਹੀ ਹੈ Punjab ਦੇ ਵਿੱਚ। ਇਹਨਾਂ ਨੂੰ ਤਾਂ ਕੁਝ ਨਜ਼ਰ ਨਹੀਂ ਆ ਰਿਹਾ, ਕਿਉਂਕਿ ਇਹਨਾਂ ਨੇ ਹਮੇਸ਼ਾ Punjab ਦੇ ਵਿੱਚ ਆ ਕੇ Punjab ਨੂੰ ਲੁੱਟਿਆ ਔਰ ਇਹਨਾਂ ਲੋਕਾਂ ਨੇ ਆਪਣੇ ਫਾਈਵ ਸਟਾਰ ਹੋਟਲ ਬਣਾਏ, ਆਪਣੇ ਸੁੱਖ ਵਿਲਾ ਬਣਾਏ, ਇਹਨਾਂ ਨੂੰ ਉਹ ਨਜ਼ਰ ਨਹੀਂ ਆਉਂਦੇ। ਸਿਰਫ Punjab ਅਗਰ ਸਰਦਾਰ Bhagwant Mann ਜੀ ਅਗਰ Punjab ਦੀ ਸੇਵਾ ਕਰ ਰਹੇ ਨੇ, Punjab ਦੀ ਡਿਵੈਲਪਮੈਂਟ ਕਰ ਰਹੇ ਨੇ, ਔਰ ਇਹ ਲੋਕ ਉਹਨਾਂ ਦੀ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਹਮੇਸ਼ਾ ਚੌਵੀ ਘੰਟੇ ਇਹਨਾਂ ਦਾ ਇਹੀ ਹੁੰਦਾ ਕਿ ਬਸ ਕਿਸੇ ਨਾ ਕਿਸੇ ਨਾਲ ਕੋਈ ਆਰੋਪ ਇਹਨਾਂ ਤੇ ਲਗਾਇਆ ਜਾਏ। ਪਰ ਜਨਤਾ ਜਾਣਦੀ ਹੈ, Punjab ਦੇ ਲੋਕ ਸਾਡੇ ਨਾਲ ਹੈ, ਉਹਨਾਂ ਨੂੰ ਪਤਾ ਕਿ Punjab ਦੇ ਵਿੱਚ ਡਿਵੈਲਪਮੈਂਟ ਹੋ ਰਹੀ ਆ। ਇੱਕ ਇਹੀ ਮੁੱਖ ਮੰਤਰੀ ਸਾਹਿਬ ਨੇ Bhagwant Mann ਜੀ, ਜਿਨ੍ਹਾਂ ਨੇ Punjab ਦੇ ਹਿੱਤਾਂ ਵਾਸਤੇ ਕੰਮ ਕੀਤਾ, Punjab ਨੂੰ ਡਿਵੈਲਪਮੈਂਟ ਦੇ ਨਾਮ ਤੇ ਉਹਨਾਂ ਨੇ ਰਾਜਨੀਤੀ ਕੀਤੀ ਹੈ।
ਸਰ, ਹੁਣ ਜਾਪਾਨ ਜਾ ਰਹੇ ਨੇ, ਜਾਪਾਨ ਤੋਂ ਕੀ ਲੈ ਕੇ ਆਣਗੇ? ਜਾਪਾਨ ਜਾ ਰਹੇ ਨੇ ਮਾਰਚ।
ਭਾਜੀ ਦਵਾ ਜਾਪਾਨ ਜਾਣ ਦਾ ਮੁੱਦਾ ਇਹ ਸੀਗਾ ਕਿ ਜਿਹੜੀਆਂ ਬਾਹਰ ਦੀਆਂ ਕੰਪਨੀਆਂ, ਜਿਹੜੇ ਜਾਪਾਨੀ ਕੰਪਨੀਆਂ, ਉਹ Punjab 'ਚ ਹਨ, Punjab 'ਚ ਇਨਵੈਸਟਮੈਂਟ ਕਰਨ, ਜਿਹੜੇ ਸਾਡੇ ਬੱਚੇ ਇੱਥੇ ਉਹਨਾਂ ਨੂੰ ਰੁਜ਼ਗਾਰ ਮਿਲੇ। ਆ ਤੁਸੀਂ ਦੇਖਣਾ ਕਿ ਹੁਣ ਤੁਸੀਂ ਇੱਥੇ ਚਲੇ ਜਾਓ, ਬਨੂੜ ਵਾਲੀ ਸਾਈਡ ਚਲੋ, ਉੱਥੇ ਜਾਓ, ਕਿੰਨੀ ਇੰਡਸਟਰੀ ਲੱਗ ਰਹੀ ਹੈ। ਇਹਨਾਂ ਨੂੰ ਨਜ਼ਰ ਨਹੀਂ ਆਣੀ ਕਾਂਗਰਸ ਪਾਰਟੀ ਵਾਲਿਆਂ ਨੂੰ, ਕਿਉਂਕਿ ਇਹਨਾਂ ਨੇ ਆਪਣੀਆਂ ਆਪਣੇ ਦੇ ਢਿੱਡ ਨਹੀਂ ਭਰਦੇ। ਇਸ ਕਰਕੇ ਆਰੋਪ ਲਗਾਉਣਾ ਬੜਾ ਸੌਖਾ ਵਾ, ਲੇਕਿਨ ਕੰਮ ਬੜਾ ਕਰਨਾ ਔਖਾ ਵਾ। ਅਸੀਂ ਕੰਮ ਕਰ ਰਹੇ ਹਾਂ।
ਠੀਕ ਹੈ ਸਰ, ਮੈਂ ਕਸ਼ਮੀਰ ਚੰਦ ਜੀ ਨੂੰ ਇਸ ਡਿਬੇਟ 'ਚ ਸ਼ਾਮਿਲ ਕਰ ਲੈਣਾ ਕਿਉਂਕਿ ਉਹ ਵੀ ਇੰਤਜ਼ਾਰ ਕਰ ਰਹੇ ਨੇ। ਸਰ, ਪੱਖ ਤੇ ਵਿਪਕਸ਼ ਤਾਂ ਆਪਸ 'ਚ ਲੜਦੇ ਰਹਿਣਗੇ, ਉਹ ਤਾਂ ਆਪਣੀ ਆਪਣੀ ਗੱਲ ਰੱਖਣਗੇ ਹੀ, ਪਰ ਤੁਸੀਂ ਕਿਵੇਂ ਦੇਖਦੇ ਹੋ ਇਨਵੈਸਟਮੈਂਟ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਦੱਸਿਆ ਗਿਆ ਹੈ ਕਿ ਹਾਲੇ ਤੱਕ ਇੱਕ ਅਸ਼ਾਰਿਆ ਚਾਰ ਲੱਖ ਕਰੋੜ ਜਿਹੜਾ ਹੈ ਉਹ ਇਨਵੈਸਟਮੈਂਟ ਆਇਆ ਹੈ Punjab 'ਚ, ਨਾਲੇ ਪੰਜ ਲੱਖ ਜਿਹੜੀ ਜੌਬਸ ਨੇ ਉਹ ਕ੍ਰੀਏਟ ਹੋਈ, ਜਿਹਦੇ ਕਰਕੇ ਸਰਕਾਰੀ ਨੌਕਰੀ ਤੋਂ ਵੱਖ ਨੇ ਇਹ ਸਾਰੀ ਚੀਜ਼ਾਂ।
देखो, ये तो बात बड़ी क्लियर है, जो भी सरकार आती है प्रदेश के विकास के लिए काम करती है और विदेशों से निवेश लाते हैं, यहाँ इंडस्ट्री लगेगी तो उससे लोगों को रोजगार मिलेगा। परंतु ये देखना है कि Punjab में माहौल कैसा है, Punjab में गैंगवार तो नहीं हो रहा है या आतंकवाद का खतरा नहीं। Punjab स्टेट जो ऐसी है, एक सीमा के साथ लगती हुई स्टेट है, तो वहाँ चिट्टे की घटना, वहां से और भी सीमा पार से कई घटनाएं होती हैं। तो यहाँ एक सुखावा माहौल भी चाहिए, शांतिपूर्ण माहौल भी चाहिए। और Punjab में बहुत कुछ हुआ, Punjab ने हरित क्रांति लाई है, सफेद क्रांति लाई है, दूध का उत्पादन किया, फसलों का उत्पादन किया, काफी कुछ किया है। और यहाँ लुधियाना में साइकिल इंडस्ट्री, हौजरी इंडस्ट्री, जालंधर में खेलों की इंडस्ट्री, तो इस प्रकार के बहुत कुछ था, परंतु उनको भी रिवाइव करने की जरूरत है, उनके लिए अच्छा माहौल देने की, अच्छी सहूलतें देने की जरूरत है, क्योंकि बहुत सारी इंडस्ट्री ऐसी होती है यहाँ से हिमाचल में बद्दी में चली गई, वहां हिमाचल में कई सहूलतें मिलती है, उस प्रकार चल जाती है। परंतु सरकार जो बाहर से जाती है, जापान से क्या क्या लेकर आती है, उस उन उद्योगों को यहाँ सस्ती जमीन, सस्ती बिजली और जो लेबर है वो भी सस्ती और सुहावा माहौल माहौल मिले, इसके साथ साथ अनरेस्ट ना हो, लेबर अनरेस्ट ना हो, ये भी बहुत जरूरी है। जो भी रोजगार है, जरूरी नहीं सरकार हर एक व्यक्ति को नौकरी नहीं दे सकती, कितनी की नौकरी देगी सरकार? तो इसके लिए अगर कारखाने लगेंगे, बाहर से आएंगे, जैसे पेपर इंडस्ट्री की बात हो रही है, हाँ मोहाली में बड़े अच्छी इंडस्ट्री लगी है, मोहाली बड़ा अच्छा इंडस्ट्री एरिया बना है, बनूड़ की बात कर रहे हैं, तो यहाँ चंडीगढ़ के नजदीक जो है डेराबस्सी में भी उद्योग लगे हैं, तो उद्योग के चांसेस हैं, बाहर से कोई अच्छी बड़ी इंडस्ट्री आती है, यहाँ अच्छा उद्योग लगता है तो वहां यहाँ के लोगों को रोजगार मिलेगा। परंतु मुझे यही डर है कि यहाँ जब भी कोई उद्योग फलने फूलने लगता है तो फिरौती की मांगें होने लग पड़ती है।
ठीक सर, जवाब इसका लूंगा मैं, जवाब लूंगा ਬਹਿਲ ਸਾਹਿਬ ਸੇ।
जब
ਜਸ ਮੈਂ ਕਾਂਗਰਸ ਦੇ ਬੁਲਾਰੇ ਕੋਲ ਚੱਲਦਾ ਹਾਂ। ਸਰ, ਤੁਸੀਂ ਕਹਿ ਰਹੇ ਹੋ ਕਿ ਕੁਝ ਹੋਇਆ ਨਹੀਂ ਤੇ ਇੱਥੇ ਬਹਿਲ ਸਾਹਿਬ ਕਹਿ ਰਹੇ ਨੇ ਕਿ ਵਿਪਕਸ਼ ਨੂੰ ਕੁਝ ਦਿਖਦਾ ਹੀ ਨਹੀਂ, ਇੰਨੀ ਇਨਵੈਸਟਮੈਂਟ ਆ ਗਈ, ਇੰਨੀ ਨੌਕਰੀਆਂ ਲੱਗ ਗਈ, ਸਰਕਾਰੀ ਨੌਕਰੀਆਂ ਛਪੰਨ ਹਜ਼ਾਰ ਤੋਂ ਜ਼ਿਆਦਾ ਦੇ ਦਿੱਤੀਆਂ ਨੇ ਤੇ ਪ੍ਰਾਈਵੇਟ ਨੌਕਰੀਆਂ ਪੰਜ ਲੱਖ ਦਾ ਦਾਅਵਾ ਜਿਹੜਾ ਉਹ ਕੀਤਾ ਹੀ ਜਾ ਰਿਹਾ, ਤੇ ਤੁਸੀਂ ਕਹਿ ਰਹੇ ਹੋ ਕੁਝ ਹੋ ਨਹੀਂ ਰਿਹਾ Punjab 'ਚ ਤਾਂ।
ਤਿੰਨ ਪਰਸੈਂਟ ਜਿਹੜੀ ਹੈ Punjab ਦੀ ਅਨਐਮਪਲੋਇਮੈਂਟ ਰੇਸ਼ੀਓ ਹੈ, ਸਪਟੰਬਰ ਦੋ ਹਜ਼ਾਰ ਪੱਚੀ ਦਾ ਜਿਹੜਾ ਸੈਂਸਸ ਡਾਟਾ ਹੈ, ਹਾਲੇ ਦੋ ਮਹੀਨੇ ਹੋਏ ਨੇ, ਜਿਹੜੀ ਕਿ ਦੇਸ਼ ਦੀ ਜਿਹੜੀ ਹੈਗੀ ਪੰਜ ਪੁਆਇੰਟ ਦੋ ਹੈ, ਯਾਨੀ ਕਿ ਦੇਸ਼ ਦੀ ਜਿਹੜੀ ਅਨਐਮਪਲੋਇਮੈਂਟ ਰੇਸ਼ੀਓ ਉਹ ਤੋਂ ਉੱਪਰ ਹੈ। ਔਰ ਪੰਦਰਾਂ ਤੋਂ ਤੀਹ ਸਾਲ ਦੀ ਏਜ ਦੇ ਜਿਹੜੇ ਬੱਚੇ ਨੇ, ਜੇ ਆਪਾਂ ਐਵਰੇਜ ਉਹਨਾਂ ਦੀ ਅਨਐਮਪਲੋਇਮੈਂਟ ਲਾਈਏ, ਵੀਹ ਪੁਆਇੰਟ ਇੱਕੀ, ਵੀਹ ਪੁਆਇੰਟ ਦੋ ਪਰਸੈਂਟ ਹੈ। ਯਾਨੀ ਕਿ ਜਿੱਥੇ ਤੱਕ ਤੁਸੀਂ ਅਨਐਮਪਲੋਇਮੈਂਟ ਦੀ ਗੱਲ ਕਰਦੇ ਹੋ, ਜਿੱਥੇ ਤੱਕ ਤੁਸੀਂ ਅੱਜ ਨੌਕਰੀਆਂ ਦੀ ਗੱਲ ਕਰਦੇ ਹੋ, Punjab ਕਿੰਨਾ ਪਿਛੜਿਆ ਪਿਆ ਹੈ। Punjab ਦੇ ਬੱਚੇ ਜਿਹੜੇ ਨੇ ਕਿ ਬਾਹਰ ਜਾਣ ਨੂੰ ਮਜਬੂਰ ਨੇ। ਔਰ ਹੁਣੇ ਜਿਹੜੇ ਤੁਸੀਂ ਆ ਜਿਹੜੇ ਇੱਥੇ ਸੱਦੇ ਨੇ ਆਪਣੇ ਜਰਨਲਿਸਟ ਜੀ, ਉਹਨਾਂ ਨੇ ਆਪ ਕਿਹਾ ਕਿ ਫਰੌਤੀਆਂ ਮੰਗਣੀਆਂ ਜਾਣ ਲੱਗ ਪੈਂਦੀਆਂ। ਮੀਡੀਆ ਦੇ ਵਿੱਚ ਇਹ ਗੱਲ ਹੈ ਕਿ ਜਦੋਂ ਤੁਸੀਂ ਕਮਾਉਣ ਲੱਗ ਪੈਂਦੇ ਹੋ, ਫਰੌਤੀ ਮੰਗਣੀ ਸ਼ੁਰੂ ਹੋ ਜਾਂਦੀ ਹੈ Punjab ਦੇ ਵਿੱਚ। ਵਿਆਹ ਦੇ ਵਿੱਚ ਪੱਚੀ ਤੋਂ ਪਲੱਸ ਰੌਂਦ, ਲੁਧਿਆਣੇ ਦੇ ਵਿੱਚ ਇੰਡਸਟਰੀਅਲ ਹੱਬ ਦੇ ਵਿੱਚ ਪੱਚੀ ਤੋਂ ਪਲੱਸ ਰੌਂਦ ਚੱਲ ਜਾਣੇ, ਦੋ ਗੁੱਟ ਦੋ ਜਾਣਿਆਂ ਦੀ ਮੌਤ ਹੋ ਜਾਣੀ, ਤਿੰਨ ਉੱਥੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਮੌਜੂਦ ਹੋਣੇ, ਉਹਨਾਂ ਦੇ ਕੋਲ ਗਨਮੈਨ ਸਿਕਿਉਰਟੀਆਂ ਉੱਥੇ ਹੋਣੀਆਂ, ਔਰ ਉਸ ਸਿਕਿਉਰਿਟੀ ਗਨਮੈਨਾਂ ਦੇ ਵਿੱਚ ਜੇ ਇੰਨੇ ਰੌਂਦਾਂ ਦੀ ਫਾਇਰਿੰਗ ਹੁੰਦੀ ਹੈ ਤਾਂ ਤੁਸੀਂ Punjab ਦੀ ਜਿਹੜੀ ਇੰਡਸਟਰੀਅਲ ਹੱਬ ਆ, ਜਿਹਨੂੰ ਆਪਾਂ ਮਿੰਨੀ ਦਿੱਲੀ ਵੀ ਕਹਿੰਦੇ ਆ, ਲੁਧਿਆਣਾ, ਉੱਥੇ ਦੇ ਹਾਲਾਤ ਤੁਸੀਂ ਜਾਇਜ਼ਾ ਆਪ ਲਗਾ ਸਕਦੇ ਹੋ ਕਿ ਕੀ ਹੈਗੇ ਨੇ।
ਠੀਕ ਬਹਿਲ ਸਾਹਿਬ, ਸਿੱਧਾ ਸਿੱਧਾ ਆਰੋਪ ਹੈ ਲਾਅ ਐਂਡ ਆਰਡਰ ਠੀਕ ਨਹੀਂ ਹੋਏਗਾ, ਕਿਵੇਂ ਇਨਵੈਸਟਮੈਂਟ ਆਏਗੀ?
ਸਰ, ਇਦਾਂ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਅਸੀਂ ਸਰਕਾਰ ਸੰਭਾਲੀ ਆ, ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਦੀ ਗੱਲ ਕਰਦਾ ਤਾਂ ਪੱਚੀ ਸੌ ਤੋਂ ਜ਼ਿਆਦਾ ਅਸੀਂ ਜਿਹੜੇ ਗੈਂਗਸਟਰ ਆ ਪਕੜ ਕੇ ਅੰਦਰ ਕੀਤੇ ਆ, ਚੌਵੀ ਤੋਂ ਪੱਚੀ ਉਹਨਾਂ ਦਾ ਐਨਕਾਊਂਟਰ ਕੀਤਾ ਅਸੀਂ। Punjab ਦੇ ਵਿੱਚ ਮਾਹੌਲ ਬਹੁਤ ਵਧੀਆ ਵਾ। ਇਹ ਐਕਚੁਅਲੀ ਇਹਨਾਂ ਨੂੰ ਕੋਈ ਹੋਰ ਮੁੱਦਾ ਤਾਂ ਲੱਭਦਾ ਨਹੀਂ ਹੈਗਾ, ਕਿਸੇ ਨਾ ਕਿਸੇ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਕਰਦੇ ਆ।
Encounter, I will come on encounter.
ਦੂਜੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਹੁਣ ਅਸੀਂ ਪਾਲਿਸੀ ਬਣਾਈ ਹੈ ਸਰਕਾਰ ਨੇ, ਪੰਤਾਲੀ ਦਿਨਾਂ ਦੇ ਵਿੱਚ ਜਿਹੜੀ ਵੀ ਇੰਡਸਟਰੀ ਆਊਗੀ ਉਹਨੂੰ ਪ੍ਰੋਪਰ ਸਾਰੀਆਂ ਐਨਓਸੀ ਦਿੱਤੀਆਂ ਜਾਣਗੀਆਂ, ਚਾਹੇ ਪੋਲੂਸ਼ਨ ਡਿਪਾਰਟਮੈਂਟ ਦੀ ਹੋਵੇ ਚਾਹੇ ਕਿਸੇ ਵੀ ਹੋਰ ਡਿਪਾਰਟਮੈਂਟ ਦੀ ਹੋਵੇ, ਉਹ ਪੰਤਾਲੀ ਦਿਨਾਂ ਤੋਂ ਬਾਅਦ ਆਪਣੀ ਇੰਡਸਟਰੀ ਲਗਾ ਸਕਦਾ। ਜਦੋਂ ਇਹਨਾਂ ਦੀ ਸਰਕਾਰ ਹੁੰਦੀ ਸੀ ਦਸ ਦਸ ਸਾਲ ਲੋਕੀ ਧੱਕੇ ਖਾਂਦੇ ਸੀਗੇ। ਜੋ ਅਸੀਂ Punjab ਵਾਸਤੇ ਕਰ ਰਹੇ ਹਾਂ, ਇੱਕ ਸੌਖਾ ਮਾਹੌਲ ਬਣਾ ਰਿਹਾ Punjab ਦਾ।
Highest rate of electricity.
Punjab ਦੇ ਵਿੱਚ ਰੁਜ਼ਗਾਰ ਆ ਰਿਹਾ, ਲੋਕਾਂ ਨੂੰ ਜੌਬਸ ਮਿਲ ਰਹੀਆਂ ਨੇ। ਇਹਨਾਂ ਨੂੰ ਤਕਲੀਫ ਇਸ ਚੀਜ਼ ਦੀ ਆ ਕਿ ਇਹਨਾਂ ਨੂੰ ਬਸ ਇੱਕ ਸਿਆਸਤ ਕਰਨੀ ਆਉਂਦੀ ਆ।
ਠੀਕ ਸਾਹਿਬ, ਠੀਕ
ਇਹਨਾਂ ਨੂੰ
Sir, ਮੈਂ
ਸਰ, ਕੰਗ ਕੰਗ ਸਾਹਿਬ ਕੋਲ ਚੱਲਣਾ।
ਬੰਦਾ ਪੁੱਛੇ ਕਿ ਤੁਸੀਂ ਤੁਸੀਂ ਦੋ ਦੋ ਹਜ਼ਾਰ ਬਾਈ ਤੋਂ
ਨਰਵਾਲ ਸਾਹਿਬ, ਟਾਈਮ ਥੋੜਾ ਰਹਿਣਾ ਕਿਉਂਕਿ ਡਿਬੇਟ ਛੋਟੀ ਹੈ ਸਾਡੀ।
ਮੈਂ ਤੁਹਾਨੂੰ ਦੱਸਾਂ,
ਪਹਿਲਾਂ Punjab ਦੇ ਕੀ ਹਾਲਾਤ ਸੀਗੇ?
ਕੰਗ ਸਾਹਿਬ, ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਇੱਥੇ ਲਾਅ ਐਂਡ order ਦੀ ਸਥਿਤੀ ਖਰਾਬ ਹੈ।
highest rate of electricity Punjab area commercial, highest rate.
ਨਰਵਾਲ ਸਾਹਿਬ, ਹੁਣ ਮੈਂ ਤਾਂ ਇਸੇ ਕਰਕੇ ਤੁਹਾਡੇ ਕੋਲ ਆਇਆ ਸੀ, ਕੰਗ ਸਾਹਿਬ ਕੋਲ ਚੱਲਦਾ। ਤੁਸੀਂ ਕਹਿ ਰਹੇ ਹੋ ਕਿ ਡਿਬੇਟ, ਜਿਹੜੀ ਡਿਬੇਟ ਦਾ ਮੁੱਖ ਮੁੱਦਾ ਜਿਸ ਨੂੰ ਤੁਸੀਂ ਬਣਾਇਆ, ਲਾਅ ਐਂਡ ਆਰਡਰ ਨੂੰ ਬਣਾਇਆ, ਪਰ ਉਹ ਕਹਿ ਰਹੇ ਨੇ ਅਸੀਂ ਪੱਚੀ ਸੌ ਤੋਂ ਜ਼ਿਆਦਾ ਗੈਂਗਸਟਰ ਜਿਹੜੇ ਆ ਫੜੇ ਆ, ਜੇਲ੍ਹਾਂ 'ਚ ਪਾਏ ਨੇ, ਐਨਕਾਊਂਟਰ ਕੀਤੇ ਨੇ, ਤੇ ਤੁਸੀਂ ਕਹਿ ਰਹੇ ਹੋ ਕਿ ਸਥਿਤੀ Punjab ਦੀ ਖਰਾਬ ਹੈ।
ਸਰ, ਮੈਂ ਥੋੜੀ ਕਹਿ ਰਿਹਾ ਜੀ, ਨਿਊਜ਼ ਚੈਨਲ ਕਹਿ ਰਹੇ, ਤੁਸੀਂ ਕਹਿ ਰਹੇ ਆ। ਅਸੀਂ ਤਾਂ ਤੁਹਾਡੀ ਗੱਲ ਦੇਖ ਕੇ ਜਿਹੜੀ ਉਹਨੂੰ ਆਪਾਂ ਜਸਟੀਫਾਈ ਕਰ ਰਹੇ ਹਾਂ, ਕਨਫਰਮ ਕਰ ਰਹੇ ਹਾਂ that right now the situation of Punjab is worst in the law and order. ਉਹਦੀਆਂ ਐਗਜ਼ਾਮਪਲ, ਪੱਚੀ ਸੌ ਆਪਾਂ ਗੈਂਗਸਟਰ ਫੜ ਲਿਆ, ਉਹਦਾ ਨੰਬਰ ਕਿਹਨੇ ਅਲਾਟ ਕੀਤਾ ਜੀ? ਕਿ ਉਹਨਾਂ ਨੂੰ ਪੁਲਿਸ ਵਾਂਗੂ ਬੈਲਟ ਨੰਬਰ ਮਿਲਣ ਲੱਗ ਪਏ, ਫਲਾਨਾ ਉੱਥੋਂ ਫੜ ਲਿਆ, ਉੱਥੋਂ ਕੁਛ ਨਹੀਂ ਕਰਿਆ, ਟੋਟਲੀ ਫੇਲ ਹੋ ਚੁੱਕੇ ਨੇ ਲਾਅ ਐਂਡ ਆਰਡਰ 'ਚ।
ਹੂੰ
ਇੱਕ ਗੱਲ ਇੱਥੇ ਮੇਰੀ ਹੋਰ ਨਾਲ ਲੈ ਕੇ ਜਾਇਓ, ਇਹ ਕਹਿੰਦੇ ਵੀ ਅਸੀਂ ਇੰਨੇ ਛਪੰਜਾ ਹਜ਼ਾਰ ਨੌਕਰੀ ਦੇਤੀ, ਲਗਾਤਾਰ ਟੀਚਰ ਭਰਤੀ ਕਰਨ ਵਾਲੇ ਵਿਚਾਰੇ ਕੁੱਟ ਖਾ ਰਹੇ, ਜਿਹੜੇ ਆਪਣੇ ਹੋਰ ਵੱਖ-ਵੱਖ ਮਹਿਕਮੇ ਵਾਲੇ ਉਹ ਕੁੱਟ ਖਾ ਰਹੇ।
ਇਹ ਸਿਰ ਤੁਹਾਡੇ ਟਾਈਮ ਤੇ ਹੁੰਦਾ ਸੀ ਇਹ ਚੀਜ਼ਾਂ, ਸਾਡੇ ਟਾਈਮ ਤੇ ਇਹੋ ਜਿਹਾ ਕੁਝ ਨਹੀਂ ਹੁੰਦਾ।
ਇੱਕ ਮਿੰਟ ਜੀ, ਇੱਕ ਮਿੰਟ, ਮਾੜਾ ਜਿਹਾ ਮਿਹਦਾ ਰੱਖੀਦਾ ਗੱਲ ਸੁਣਨ ਦਾ।
ਤੁਹਾਡੇ ਟਾਈਮ ਤਾਂ ਲੋਕੀ ਟਾਂਕੀਆਂ ਨੇ ਚੜ੍ਹਦੇ ਸੀਗੇ, ਸਾਡੇ ਟਾਈਮ ਤੇ ਇਹ ਕੰਮ ਨਹੀਂ ਹੁੰਦਾ ਸਰ।
ਆਮ ਆਦਮੀ ਪਾਰਟੀ ਜੀ, ਮੌਜੂਦਾ ਸਰਕਾਰ ਤੋਂ ਮੈਂ ਨਹੀਂ ਡਰਦਾ, ਲੋਕਾਂ ਤੇ ਪਰਚੇ ਪੁਰਚੇ ਕਰ ਲੂੰਗੇ, ਮੈਂ ਨਹੀਂ ਡਰਦਾ।
ਤੁਸੀਂ ਲੋਕਾਂ ਨੂੰ ਕੁੱਟਦੇ ਸੀਗੇ, ਤੁਸੀਂ ਲੋਕਾਂ ਨੂੰ ਜੇਲ੍ਹਾਂ 'ਚ ਪਾਉਂਦੇ ਸੀਗੇ ਜਿਹੜੇ ਨੌਕਰੀਆਂ ਮੰਗਦੇ ਸੀਗੇ।
ਮੇਰੀ ਗੱਲ ਸੁਣ ਕੇ ਜਾਇਓ, ਤੁਹਾਡੀ ਗੱਲ ਨਹੀਂ ਕੱਟੀ। ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਪੁਲਿਸ ਦੀ ਭਰਤੀ ਪਿੱਛੇ ਬੰਦਿਆਂ ਦੇ ਜੁੱਤੀਆਂ ਪੈ ਰਹੀਆਂ।
ਸਾਡੇ ਮਾਨਨੀय ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਬੁਲਾ ਬੁਲਾ ਕੇ ਨੌਕਰੀਆਂ ਦਿੰਦੇ ਨੇ, ਅਸੀਂ ਬੱਚਿਆਂ ਨੂੰ ਨੌਕਰੀ ਦਿੰਦੇ ਨੇ। ਅਸੀਂ ਤੁਹਾਡੇ ਵਾਂਗ ਨਹੀਂ ਕੰਮ ਕਰਦੇ ਕਿ ਲੋਕਾਂ ਨੂੰ ਕੁੱਟਿਆ ਜਾਵੇ।
ਅੱਜ ਤੱਕ ਕਦੀ ਪੁਲਿਸ ਦੀ ਭਰਤੀ ਵੇਲੇ ਮੁੰਡਿਆਂ ਦੇ ਕੁੱਟ ਨਹੀਂ ਪਈ ਸੀ, ਪਹਿਲੀ ਵਾਰੀ ਹੋਇਆ ਕਿ ਪੁਲਿਸ ਭਰਤੀ ਹੋਣ ਵਾਲੇ ਆਪਣੀਆਂ ਨੌਕਰੀਆਂ ਲਈ ਧਰਨੇ ਦੇ ਰਹੇ।
ਬੇਰੁਜ਼ਗਾਰੀ ਜਿੰਨੀ ਤੁਹਾਡੇ ਟਾਈਮ ਦੇ ਵਿੱਚ ਸੀਗੀ ਉਸ ਤੋਂ ਅੱਸੀ ਪਰਸੈਂਟ ਘਟ ਚੁੱਕੀ ਹੈ Punjab ਦੇ ਵਿੱਚ।
ਹੋਰ ਤੁਸੀਂ Punjab ਦਾ ਕੀ ਬੇੜਾ ਬਸਾਉਣਾ? ਤੁਸੀਂ ਖਤਮ ਕਰ ਚੁੱਕੇ ਆ Punjab ਨੂੰ।
ਅਸੀਂ ਲੋਕਾਂ ਨੂੰ ਨੌਕਰੀ ਦਿੰਦੇ ਸੀ ਭਾਜੀ।
ਅੱਜ ਜਾਪਾਨ ਘੁੰਮਣ ਨਿਕਲ ਰਹੇ ਆ, ਜਿਹੜਾ ਨਿੱਕੇ ਹੁੰਦੇ ਕਿਸੇ ਬੱਚੇ ਦਾ ਚਾਅ ਨਹੀਂ ਪੂਰਾ ਹੋਇਆ, ਉਦਾਂ ਤੁਹਾਡੇ ਪੋਲੀਟੀਸ਼ੀਅਨ ਚਾਅ ਪੂਰੇ ਕਰ ਰਹੇ।
ਭਾਜੀ ਜਾਪਾਨ 'ਚ ਅਸੀਂ ਇਨਵੈਸਟਮੈਂਟ ਲੈ ਗਏ ਨੇ Punjab ਦੇ ਵਿੱਚ। ਤੁਹਾਨੂੰ।
ਠੀਕ ਸਰ, ਠੀਕ ਸਰ। ਕਸ਼ਮੀਰ ਜੀ ਤੋਂ ਤੀਹ ਸੈਕਿੰਡ ਤੋਂ ਤੀਹ ਸੈਕਿੰਡ 'ਚ ਕਸ਼ਮੀਰ ਜੀ ਆਪਣੀ ਗੱਲ ਖਤਮ ਕਰੋਗੇ ਕਿ ਕਿਵੇਂ Punjab 'ਚ ਫਲਦਾ ਫੁੱਲਦਾ Punjab ਤੇ ਰੰਗਲਾ Punjab ਜਿਹੜਾ ਉਹ ਬਣਨ ਜਾ ਰਿਹਾ ਹੈ, ਇਹ ਦਾਅਵਾ ਕਰ ਰਹੀ ਹੈ ਸਰਕਾਰ, ਤੁਸੀਂ ਕਿੰਨਾ ਵਾਕਿਫ ਹੋ ਇਹਦੇ ਤੇ?
ਬਾਤ ਦੇ ਗੱਲਾਂ।
बिल्कुल सही है, ये बाहर से रोजगार आता है, यहाँ उद्योग लगते हैं, तो जो लोग चिट्टे बच्चे हमारे चिट्टे के हाथ में चलते हैं, गलत दस दिशा में चल जाते हैं, वो जिसमें रोजगार मिलेगा तो रोजगार में लगेंगे और अच्छा काम होगा। परंतु इसके लिए ये जरूरी है कानून व्यवस्था और फिरौती और गैंगवार से दूर रखना होगा। सरकार को कानून व्यवस्था पर ध्यान देना होगा और इंडस्ट्री जो आएगी, जो उद्योग लगेंगे, उनको सुरक्षा भी देनी होगी, उनको सहूलतें भी देनी होगी और अच्छा माहौल भी देना होगा ताकि और।
ਠੀਕ ਸਰ। ਬਹਿਲ ਸਾਹਿਬ, ਬਹਿਲ ਸਾਹਿਬ, ਕਿਵੇਂ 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 ਰੰਗਲਾ Punjab ਬਣੇਗਾ?
ਸਰ Punjab ਦਾ ਬਹੁਤ
ਕਿਉਂਕਿ ਵਿਪਕਸ਼ ਤਾਂ ਇਸੇ ਮੁੱਦੇ ਤੇ ਅੜਿਆ ਹੋਇਆ ਹੈ, ਸਾਫ਼ ਤੌਰ ਤੇ ਕਹਿ ਰਿਹਾ ਹੈ ਕਿ law and order the situation ਖਰਾਬ ਹੈ, ਲੁਧਿਆਣਾ ਜਿਹੜੀ industry ਸੀ ਹੈਂਡਲੂਮ ਦੀ ਉਹ ਖਰਾਬ ਹੋ ਗਈ ਤੇ ਜਲੰਧਰ ਜਿਹੜੀ ਸਪੋਰਟਸ ਇੰਡਸਟਰੀ ਸੀ ਉਹ ਖਰਾਬ ਹੋ ਗਈ।
sir sir land sir ਜਿਹੜੀ ਸਾਡੀ
ਤੁਹਾਡਾ ਕਾਊਂਟਰ
ਸਰ, ਜਿਹੜਾ Punjab ਦਾ ਮਾਹੌਲ ਬਹੁਤ ਸੁਖਾਵਾ ਹੈ, ਇਹ ਬਸ ਇਹਨਾਂ ਦੀ ਕਹਿਣ ਦੀ ਗੱਲਾਂ। ਇਹਨਾਂ ਬੰਦੇ ਪੁੱਛੋ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਉਹ ਗੈਂਗਸਟਰ ਕੌਣ ਪਾਲਦਾ ਸੀਗਾ? ਇਹਨਾਂ ਦੀ ਰਹਿਮਤ ਥੱਲੇ ਉਹ ਗੈਂਗਸਟਰ ਪਾਲਦੇ ਸੀਗੇ।
ਸਰ। ਇਨਵੈਸਟਮੈਂਟ ਕਿੰਨੀ ਆ ਰਹੀ ਹੈ ਜਾਪਾਨ ਤੋਂ, ਬਸ ਇਹ ਦੱਸ ਦਿਓ, ਫਿਰ ਅਸੀਂ ਅਸੀਂ ਜਾ ਰਹੇ ਹਾਂ, ਵਾਈਂਡ ਅਪ
ਅੱਜ ਅਸੀਂ ਅੱਜ ਅਸੀਂ ਪੱਚੀ ਸੌ ਤੋਂ ਜ਼ਿਆਦਾ
ਹੋਰ ਕੌਣ ਪਾਲ ਰਿਹਾ ਗੈਂਗਸਟਰ
ਕਰਾਂਗੇ ਅੱਜ ਲਈ।
ਗੈਂਗਸਟਰ ਜੇਲ੍ਹਾਂ 'ਚ ਪਾ ਦਿੱਤੇ, ਚੌਵੀ ਤੋਂ ਜ਼ਿਆਦਾ ਗੈਂਗਸਟਰ ਉਹਨਾਂ ਦਾ ਐਨਕਾਊਂਟਰ ਕੀਤਾ।
ਨੂੰ? ਆਮ ਆਦਮੀ ਪਾਰਟੀ।
ਹੋਰ ਆਉਣ ਵਾਲੇ ਟਾਈਮ 'ਚ ਦੇਖੋ ਜਿਹੜੇ ਕੁਝ ਰਹਿ ਗਏ ਨੇ, ਅਸੀਂ ਉਹਨਾਂ ਨੂੰ ਵੀ ਹੱਥੋਂ ਭਜਾ ਦਾਂਗੇ। ਕਹਿਣ ਦਾ ਮਤਲਬ ਇਹ ਵਾ, ਇਹਨਾਂ ਨੂੰ Punjab ਦੀ ਡਿਵੈਲਪਮੈਂਟ ਨਹੀਂ ਨਜ਼ਰ ਆਉਂਦੀ। ਰੀਜਨ ਹੈ ਇਹ ਹਮੇਸ਼ਾ ਸਿਆਸਤ ਕਰਦੇ ਨੇ Punjab ਦੇ, ਇਹ ਮਤਲਬ ਕਿ ਗਲਤ ਸਿਆਸਤ ਕਰਦੇ ਨੇ। ਇਹਨਾਂ ਨੂੰ ਬੰਦਾ ਸਮਝਾਵੇ ਕਿ Punjab ਦੇ ਵਿੱਚ ਜਿੰਨੀ ਹੁਣ ਇਨਵੈਸਟਮੈਂਟ ਆ ਰਹੀ ਹੈ, ਅੱਜ ਤੋਂ ਤਿੰਨ ਸਾਲ ਪਹਿਲਾਂ ਕੋਈ ਜਾਂ ਚਾਰ ਸਾਲ ਪਹਿਲਾਂ ਕੋਈ ਇਨਵੈਸਟਮੈਂਟ ਨਹੀਂ ਆ ਰਹੀ ਸੀਗੀ। ਇਹ ਤਾਂ ਆਪਣੇ ਢਿੱਡ ਭਰਨ 'ਚ ਲੱਗੇ ਹੋਏ ਸੀਗੇ। ਇਹ ਕਦੀ
ਫਿਰ
ਠੀਕ ਸਰ, ਠੀਕ ਸਰ,
ਆਪਣੇ ਕੋਈ ਦੋਸਤ
B M W ਵੀ ਦੱਸ ਦਿਓ,
ਬਹੁਤ ਬਹੁਤ ਸ਼ੁਕਰੀਆ ਸਾਰੇ ਗੈਸਟ ਦਾ।
ਬੁਲਾਉਂਦੇ ਸੀਗੇ ਬਾਹਰੋਂ ਪਾਕਿਸਤਾਨ ਤੋਂ,
B
sir ਮੈਂ ਕੱਲ ਫਿਰ ਕੱਲ ਫਿਰ ਮੈਂ ਕਹਾਂਗਾ ਕਿ ਇਹੀ ਪੈਨਲ ਆਏ ਤੇ ਮੁੱਦਾ ਜਿਹੜਾ ਹੋਰ ਜ਼ਰੂਰ ਚੱਕਾਂਗੇ, ਕਿਉਂਕਿ ਗੱਲ Punjab ਦੀ ਕਰਦੇ ਹਾਂ, ਗੱਲ ਅਸਲੀ ਮੁੱਦਿਆਂ ਦੀ ਕਰਦੇ ਹਾਂ।
ਉਹਨਾਂ ਦੀ ਸੇਵਾ ਕਰਦੇ ਆ।
ਤੇ ਹਰ ਵੱਡੀ ਖਬਰ ਲਈ ਤੇ ਹਰ ਤਾਜ਼ਾ ਖਬਰ ਲਈ ਤੁਸੀਂ ਦੇਖਦੇ ਰਹੋ News State Punjab Himachal Haryana.